ਕੁਲਵਿੰਦਰ ਸਿੰਘ ਅਰੁਣ ਸੰਤਾ ਉਰਫ ਵੀਰ, ਸੁਪੁੱਤਰ ਬਲਰਾਜ ਸਿੰਘ, ਵਾਸੀ ਸ਼ਹੀਦ ਊਧਮ ਸਿੰਘ ਨਗਰ ਅੰਮ੍ਰਿਤਸਰ ਨੂੰ ਲੁੱਟ ਖੋਹ ਕਰਕੇ ਫਰਾਰ ਹੋਣ ਦੇ ਜੁਰਮ ਵਿੱਚ 5 ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਗ੍ਰਿਫਤਾਰੀ ਦੌਰਾਨ ਉਸ ਕੋਲੋਂ ਚੋਰੀਸ਼ੁਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਅਤੇ ਉਸ ਦੇ ਸਾਥੀ ਸ਼ੁਭਜੀਤ ਸਿੰਘ ਪੁੱਤਰ ਸਤਬੀਰ ਸਿੰਘ, ਵਾਸੀ ਸੁਲਤਾਨਵਿੰਡ ਅੰਮ੍ਰਿਤਸਰ ਨੂੰ ਵੀ 8 ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਹੱਲੇ ਇਹਨਾਂ ਦੇ ਸਾਥੀ ਅਮਨ ਉਰਫ ਬੱਬਲ ਅਤੇ ਮਨਜੀਤ ਸਿੰਘ ਪੁੱਤਰ ਦਲਬੀਰ ਸਿੰਘ, ਜਿਨ੍ਹਾਂ ਨੂੰ ਚੋਰੀ ਦਾ ਸਮਾਨ ਵੇਚਿਆ ਗਿਆ ਸੀ, ਨੂੰ ਹਲੇ ਗ੍ਰਿਫਤਾਰ ਕਰਨਾ ਬਾਕੀ ਹੈ। ACP ਉੱਤਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ few days back that complainant Debashish, ਜੋ ਕਿ ਕੋਲਕਾਤਾ ਤੋਂ ਬਿਲੋਂਗ ਕਰਦੇ ਹਨ, ਉਹਨਾਂ ਜਦੋਂ ਉਹ ਇੱਥੇ ਘੁੰਮਣ ਆਏ ਆਪਣੀ ਵਾਈਫ ਦੇ ਨਾਲ ਤੇ ਈ ਰਿਕਸ਼ਾ ਤੇ ਟਰੈਵਲ ਕਰ ਰਹੇ ਸੀ, ਐਟ ਨਾਈਟ ਉਹਨਾਂ ਦਾ ਕੋਈ ਜਿਹੜਾ ਪਿੱਛੋਂ ਦੀ ਦੋ ਅਕਿਊਜ਼ਡ ਆਏ ਬਾਈਕ ਸਵਾਰ ਤੇ ਉਹਨਾਂ ਨੇ ਉਹਨਾਂ ਦੀ ਵਾਈਫ ਤੋਂ ਜਿਹੜਾ ਬੈਗ ਸੀਗਾ ਉਹ ਝਪੱਟਾ ਮਾਰ ਕੇ ਉਹ ਲੈ ਗਏ। ਉਹਨਾਂ ਵਿੱਚ ਉਹਨਾਂ ਦੇ ਕੁਝ ਡਾਕੂਮੈਂਟਸ, ਕੁਝ ਪੈਸੇ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ FIR number 191 dated 19/10/2025 register ਕੀਤੀ under the sections of BNSS। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। Under the guidance of Honourable CP Amritsar, ਅਸੀਂ ਇਹਦੇ ਵਿੱਚ ਜਿਹੜੇ ਅਕਿਊਜ਼ਡ ਇਨਵੋਲਵਡ ਸੀਗੇ, ਨੇਮਲੀ ਕੁਲਵਿੰਦਰ ਸਿੰਘ ਉਰਫ ਸੰਤਾ ਉਰਫ ਵੀਰੂ, ਸਨ of Balraj Singh, ਇਹ ਹੈਗੇ ਆਪਣੇ ਸ਼ਹੀਦ ਊਧਮ ਸਿੰਘ ਨਗਰ ਦੇ ਰਹਿਣ ਵਾਲੇ, ਤੇ ਸੈਕਿੰਡ ਸ਼ੁਭਜੀਤ ਸਿੰਘ ਪੁੱਤਰ ਸਤਬੀਰ ਸਿੰਘ, ਕੋਟ ਬਾਬਾ ਦੀਪ ਸਿੰਘ ਨਗਰ ਦੇ, ਸੁਲਤਾਨਵਿੰਡ ਦੇ ਏਰੀਆ ਦੇ ਰਹਿਣ ਵਾਲੇ ਆ। ਇਹਨਾਂ ਦੋਨਾਂ ਨੂੰ ਅਸੀਂ ਐਪਰੀਹੈਂਡ ਕਰਕੇ ਇਹਨਾਂ ਤੇ ਅਰੈਸਟ ਇਫੈਕਟ ਕੀਤੀ ਤੇ ਇਹਨੂੰ ਅਸੀਂ ਇਹਦੇ ਤੇ ਫਰਦਰ ਕਾਰਵਾਈ and further investigation is still on। ਇਹਨਾਂ ਦੇ ਬੈਕਵਰਡ ਚੈਨਲਸ ਜਿਹੜੇ ਹੈ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਅਸੀਂ ਇਨਸ਼ੋਰ ਕਰਨਾ ਚਾਹਾਂਗੇ ਤੁਹਾਨੂੰ ਸਾਰਿਆਂ ਨੂੰ ਕਿ we are here for your safety and security। ਅਸੀਂ ਕ੍ਰਾਈਮ ਪ੍ਰੀਵੈਂਸ਼ਨ ਲਈ ਆਪਣੀ ਹਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਐਂਡ ਡਿਟੈਕਸ਼ਨ ਦੇ ਉੱਤੇ ਵੀ ਸਾਡਾ ਪੂਰਾ ਜ਼ੋਰ ਹੈ।